ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਕਹਿ ਦਈਏ ਵੀ ਭਦੌੜ ਏਰੀਏ ਦੇ ਵਿੱਚ ਸੀਗੇ, ਸਹਿਣਾ ਪਿੰਡ ਨੇੜੇ ਹੀ ਪੈ ਜਾਂਦਾ, ਉਸ ਏਰੀਏ ਦੇ ਵਿੱਚ ਸੀਗੇ। ਤੇ ਅੱਜ ਮੈਂ ਤੁਹਾਨੂੰ ਇੱਕ ਵਿਲੱਖਣ ਚੀਜ਼ ਦਿਖਾਉਣਾ ਗਾ। ਤੇ ਆਹ ਦਿਓ ਵੀ ਪੁਰਾਣਾ ਪੁਲ ਬਣਿਆ ਹੋਇਆ, ਸਹਿਣੇ ਤੋਂ ਸਹਿਣੇ ਪਿੰਡ ਨੂੰ ਜਾਂਦਾ ਗਾ ਤੇ ਇਧਰ ਦੀਪਗੜ੍ਹਾ ਨੀ ਨੂੰ ਜਾਂਦਾ ਗਾ ਤੇ ਇਧਰ ਵਧਾਤਿਆਂ ਵਾਲੀ ਸਾਈਡ ਨੂੰ। ਤੇ ਕਹਿ ਦਈਏ ਵੀ ਬਹੁਤ ਸਾਲ ਪੁਰਾਣਾ ਇਹ ਪੁਲ ਆ ਤੇ ਅੱਜ ਵੀ ਕਹਿ ਦਈਏ ਕਾਮਯਾਬ ਆ। ਜਿਹੜੇ ਅੱਜ ਕੱਲ੍ਹ ਦੇ ਦੂਜੇ ਪੁਲ ਕਹਿ ਦਿੰਦੇ ਆ ਆਪਾਂ ਪੱਥਰ ਵਾਲੇ, ਉਹਨਾਂ ਨਾਲੋਂ ਬਹੁਤ ਵੱਡੀ ਕੀਮਤ। ਦੋਸਤੋ ਤੁਸੀਂ ਦੇਖ ਸਕਦੇ ਹੋ, ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਪੁਰਾਣਾ ਪੁਲ ਆ ਤੇ ਅੱਜ ਕੱਲ੍ਹ ਇਹ ਪੁਲ ਰਹੇ ਨਹੀਂ ਗੇ, ਮਤਲਬ ਖਤਮ ਹੋ ਚੁੱਕੇ ਆ। ਕਈ ਵਾਰ ਇੱਥੇ ਕਹਿ ਦਈਏ ਪਾਣੀ ਬਹੁਤ ਉੱਤੇ ਚੜ੍ਹ ਜਾਂਦਾ। ਆਹ ਦੇਖੋ ਵੀ ਇਹਦਾ ਲਿਖਿਆ ਹੋਇਆ ਜਿਹੜਾ ਨੰਬਰ, ਤੇ ਫਿਰ ਇਹ ਪੁਲ ਦਿਖਦਾ ਨੀਗਾ। ਤੇ ਨਹਿਰ ਦਾ ਪੁਲ ਆ ਜਿਹੜੀ ਟੱਲੇਵਾਲ ਤੋਂ ਲੈ ਕੇ ਇਹ ਆਉਂਦੀ ਆ। ਇੱਥੇ ਇਹਦਾ ਨੰਬਰ ਵੀ ਹੋਊਗਾ ਕਿਤੇ ਪੱਟਿਆ ਗਿਆ। ਆਹ ਦੇਖੋ ਵੀ ਪਿੰਡ ਦਿਆਂ ਨੇ ਜਾਂ ਕਿਸੇ ਇਲਾਕੇ ਦਿਆਂ ਨੇ ਕਹਿ ਦਈਏ ਵੀ ਖੰਡੇ ਲਾ ਕੇ ਪੂਰਾ ਜੰਗਲਾ ਬਣਾਇਆ ਹੋਇਆ ਵੀ ਇੱਥੇ ਕੋਈ ਫੁੱਲ ਤਾਰ ਸਕਦਾ ਜਾਂ ਕੋਈ ਕਿਰਿਆ ਸੋਧ ਸਕਦਾ, ਫੁੱਲ ਪਾਉਣ ਨੂੰ ਵੀ ਜਗ੍ਹਾ ਬਣੀ ਹੋਈ ਆ। ਵੀ ਆਹ ਦੇਖੋ ਵੀ ਇਹ ਨਹਿਰ ਆ ਆਪਣੇ ਜਿਹੜੀ ਪਿੰਡਾਂ 'ਚ ਦੀਆਂ ਲੰਘਦੀਆਂ, ਤੇ ਆਪਣੇ ਲੋਕਾਂ ਨੇ ਇਸ ਨੂੰ ਵੀ ਆਹ ਦੇਖ ਲਓ ਗੰਧਲਾ ਕੀਤਾ ਹੋਇਆ, ਕੋਈ ਚੁੰਨੀਆਂ ਛਿੱਟੀ ਪਿਆ ਤੇ ਉਹ ਪਰੇ ਚੁੰਨੀ ਪਈ ਆ, ਉਹ ਪਰੇ ਫੁੱਲ ਪਏ ਆ। ਆਹ ਦੇਖੋ ਡੱਬੀਆਂ, ਦੇਖੋ ਵੀ ਆਹ ਜਿਹੜੇ ਜਵਾਕਾਂ ਵਾਲੇ ਡੈਂਪਰ ਜਿਹੇ ਹੁੰਦੇ ਆ, ਐਡੀਆਂ ਚੀਜ਼ਾਂ ਨੂੰ ਹਨਾ, ਮਤਲਬ ਪਾਣੀ ਨੂੰ ਕੱਲ੍ਹ ਨੂੰ ਇੱਥੋਂ ਪਾਣੀ ਵਗੂਗਾ, ਕਿੰਨਾ ਗੰਧਲਾ ਹੋਊਗਾ। ਲੋਕਾਂ ਨੇ ਪਾਣੀ ਨੂੰ ਸਾਫ਼ ਨਹੀਂ ਰਹਿਣ ਦਿੱਤਾ। ਤੇ ਕਹਿ ਦਈਏ ਵੀ ਅਜਿਹੇ ਪੁਲ ਜਿਹੜੇ ਹੈਗੇ ਆ, ਇਹ ਕਹਿ ਦਈਏ ਵੀ ਅੱਜ ਕੱਲ੍ਹ ਹੈ ਨਹੀਂ ਗੇ, ਡਾਟਾਂ ਦੇ ਬਣੇ ਹੋਏ ਸਕਦੇ ਹੋ, ਥੱਲੇ ਡਾਟਾਂ ਲੱਗੀਆਂ ਹੋਈਆਂ, ਕੋਈ ਲੈਂਟਰ ਨਹੀਂ। ਪੁਰਾਣੇ ਸਮੇਂ ਡਾਟਾਂ ਹੁੰਦੀਆਂ ਸੀ ਤੇ ਇਹ ਅੱਜ ਕੱਲ੍ਹ ਪੁਲ ਰਹੇ ਨਹੀਂ ਗੇ, ਬਹੁਤ ਘੱਟ ਪੁਲ ਆ ਜਿਹੜੇ ਕਿ ਅੱਜ ਕੱਲ੍ਹ ਜ਼ਿਆਦਾਤਰ ਹੁੰਦੇ ਆ। ਤੇ ਬਹੁਤ ਤਰਾਸਦੀ ਆ ਵੀ ਇਹਨਾਂ ਪੁਲਾਂ ਨੂੰ ਵੀ ਕਹਿ ਦਈਏ, ਇਹਨਾਂ ਇਮਾਰਤਾਂ ਨੂੰ ਵੀ ਸਾਂਭਿਆ ਨਹੀਂ ਗਿਆ। ਤੇ ਜਿਹੜੇ ਵੱਡੇ ਵੱਡੇ ਪੁਲ ਬਣਦੇ ਆ ਉਹ ਬਹੁਤ ਘੱਟ ਟਾਈਮ ਰਹਿੰਦੇ ਆ। ਤੇ ਅੱਜ ਇੱਧਰਲੀ ਸਾਈਡ ਆਏ ਹੋਏ ਸੀ, ਅੱਜ ਦੇਖ ਰਹੇ ਆ ਤੁਸੀਂ ਪੁਲ ਪੁਰਾਣਾ। ਦੋਸਤੋ ਇਹ ਤੁਸੀਂ ਦੇਖ ਸਕਦੇ ਹੋ ਪੁਲ ਦਾ ਦੂਸਰਾ ਪਾਸਾ ਤੇ ਇੱਧਰ ਪਾਣੀ ਖੜਾ ਗਾ ਤੇ ਇਹਦੇ ਵਿੱਚ ਦੇਖੋ ਵੀ ਲੋਕਾਂ ਦੇ ਕਿੰਨਾ ਕੁਛ ਸਿੱਟਿਆ ਹੋਇਆ।
ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕੂੜਾ ਕਿੰਨਾ ਸਿੱਟਿਆ ਹੋਇਆ ਅਤੇ ਇੱਥੋਂ ਦੀ ਹਰੇਕ ਨੇ ਲੰਘਣਾ ਅਤੇ ਇਹੀ ਕੂੜਾ ਕਿਤੇ ਪਾਣੀ ਦੇ ਵਿੱਚ ਜਾਊਗਾ ਕਿਸੇ ਤਰੀਕੇ ਨਾਲ ਅਤੇ ਪਾਣੀ ਨੂੰ ਦੂਸ਼ਿਤ ਕਰੂਗਾ, ਕਿਸੇ ਨੇ ਪੀਣ ਯੋਗ ਵੀ ਨਹੀਂ ਰਹਿਣਾ ਗਾ। ਅਤੇ ਇਹੀ ਕੂੜਾ ਕੱਲ੍ਹ ਨੂੰ ਆਪਣੇ ਪਸ਼ੂ ਇੱਥੇ ਪਾਣੀ ਪੀ ਜਾਂਦੇ ਆ ਅਤੇ ਉਹਨਾਂ ਲਈ ਵੀ ਔਖਿਆਈ ਹੁੰਦੀ ਆ। ਅਤੇ ਆਪਣੇ ਲੋਕਾਂ ਨੂੰ ਇੰਨੀ ਵੀ ਸਮਝ ਨਹੀਂ ਆਉਂਦੀ, ਇਸ ਕੂੜੇ ਦੇ ਵਿੱਚ ਕੱਚ ਹੋ ਸਕਦਾ, ਕੋਈ ਲੋਹਾ ਹੋ ਸਕਦਾ, ਕਿਸੇ ਦੇ ਵੱਜ ਸਕਦਾ। ਇਹ ਰਾਹ ਨਾਲੇ ਆਪਣੇ ਲੋਕਾਂ ਲਈ ਵਰਤਣ ਲਈ ਬਣੇ ਹੋਏ ਆ, ਆਪਣੇ ਪਿੰਡਾਂ ਦੇ ਕਿਸੇ ਦੀ ਮੋਟਰ ਨੂੰ ਜਾਂਦਾ, ਕਿਸੇ ਦੇ ਘਰ ਨੂੰ ਜਾਂਦਾ ਹੈ ਨਾ, ਨਹਿਰਾਂ ਦੇ ਉੱਪਰ। ਇਹ ਵੀ ਲੋਕ ਬਹੁਤੇ ਸਾਫ਼ ਨਹੀਂ ਰੱਖ ਸਕੇ। ਅਤੇ ਆਹ ਜਿਹੜਾ ਆਪਾਂ ਤੁਸੀਂ ਦੇਖ ਸਕਦੇ ਹੋ, ਇੱਥੇ ਪਾਣੀ ਚੇਂਜ ਹੁੰਦਾ ਵੀ ਕਿਹੜੇ ਕਿਹੜੇ ਫੱਟੇ ਕਿਹੜੇ ਕਿਹੜੇ ਪਾਸੇ ਨੂੰ ਕਿੰਨਾ ਕਿੰਨਾ ਮਾਤਰਾ ਦੇ ਵਿੱਚ ਪਾਣੀ ਜਾਣਾ ਚਾਹੀਦਾ। ਆ ਬਾਹਰਲੇ ਪਾਸੇ ਫੱਟੇ ਲੱਗੇ ਹੋਏ ਅਤੇ ਤੁਸੀਂ ਦੂਸਰੇ ਪਾਸੇ ਦੇਖ ਸਕਦੇ ਹੋ ਵੀ ਇਹ ਸੂਆ ਜਿਹਾ ਟਾਈਪ ਜਿਹਾ ਜਾ ਰਿਹਾ। ਦੋਸਤੋ, ਤੁਸੀਂ ਆਹ ਦੇਖ ਸਕਦੇ ਹੋ ਵੀ ਇੱਥੋਂ ਪਾਣੀ ਨਿਕਲਦਾ ਹੁੰਦਾ ਸੀ, ਪਿੰਡਾਂ ਨੂੰ ਜਾਂਦਾ, ਇੱਧਰ ਕ੍ਰੋਸ ਹੁੰਦਾ ਸੀਗਾ ਵੀ ਨਹਿਰਾਂ ਤੋਂ ਜਾਂ ਕਹਿ ਦਈਏ ਵੀ ਪਾਣੀ ਪਿੰਡਾਂ ਨੂੰ ਦਿੱਤਾ ਹੁੰਦਾ ਸੀ। ਆਹ ਦੇਖੋ, ਲੋਕਾਂ ਨੇ ਆਪ ਹੀ ਬੰਦ ਕੀਤਾ ਹੋਇਆ। ਕੱਲ੍ਹ ਨੂੰ ਨਹਿਰ ਆਊਗੀ, ਪਾਣੀ ਕਿਹੜੇ ਹਿਸਾਬ ਨਾਲ ਸਰ ਸਰਕਾਰ ਤੁਹਾਨੂੰ ਦੇਵੇ? ਅਸੀਂ ਆਪ ਹੀ ਬੰਦ ਪਾਣੀ ਬੰਦ ਕੀਤੇ ਹੋਏ ਆ। ਇਹ ਤੋਂ ਬਾਅਦ ਪੁਲੀਆਂ ਬੰਦ, ਉਦੋਂ ਗਾਂਹ ਕੋਈ ਰਾਹ ਹੀ ਹੈ ਨਹੀਂ ਵੀ ਪਿੰਡ 'ਚ ਕੋਈ ਕਹਿ ਦਈਏ ਵੀ ਨਹਿਰੀ ਪਾਣੀ ਦਾ ਨਿਕਾਸ ਹੋ ਸਕੇ। ਆਹ ਦੇਖੋ, ਇੱਧਰਲੇ ਪਾਸੋਂ ਜਮਾਂ ਬੰਦ ਹੋਇਆ ਪਿਆ, ਠੀਕ ਹੈ। ਇਸੇ ਨਹਿਰ 'ਤੇ ਆ, ਟੱਲੇ ਵਾਲੀ ਤੇ ਨਹਿਰ 'ਤੇ। ਤੁਸੀਂ ਦੇਖ ਸਕਦੇ ਹੋ ਵੀ ਦੂਜੇ ਪਾਸੇ ਪਾਣੀ ਕਿਹੜਾ ਖੇਤਾਂ ਨੂੰ ਜਾਊਗਾ, ਨਹਿਰੀ ਪਾਣੀ ਦਾ ਕਿੰਨਾ ਕੁ ਨੁਕਸ ਨਿਕਾਸ ਹੋ ਸਕਦਾ। ਵੀ ਲੋਕ ਆਪਣੇ ਆਪ ਹੀ ਪਾਣੀ ਜਿਵੇਂ ਨਹਿਰੀ ਆ ਬੰਦ ਹੀ ਕਰੀ ਜਾਂਦੇ ਆ, ਮੋਟਰਾਂ ਵਾਲਾ ਪਾਣੀ ਕੋਈ ਐਕਸੈਪਟ ਕਰੀ ਪਿਆ, ਤਾਂਹੀਓ ਪਾਣੀ ਦੀ ਕ ਕਹਿ ਦਈਏ ਵੀ ਨੁਕਸਾਨ ਹੋ ਰਿਹਾ ਅਤੇ ਆਪਣੀਆਂ ਸਰਕਾਰਾਂ ਬਾਹਰਲੀ ਸਟੇਟਾਂ ਨੂੰ ਪਾਣੀ ਦੇ ਰਹੀਆਂ। ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਹ ਪੁਲ ਜਿਹੜਾ ਹੈਗਾ ਨਾ ਪੱਖੋ ਕੈਂਚੀਆਂ ਵਾਲੇ ਰਾਹ 'ਤੇ ਆ, ਜਿਹੜਾ ਪੱਖੋ ਕੈਂਚੀਆਂ ਨੂੰ ਜਾਂ ਰਾਹ ਜਾਂਦਾ ਗਾ ਰਾਮਪੁਰੇ ਤੋਂ, ਇਸ ਰਾਹ ਦੇ ਉੱਪਰ ਪੁਲ ਬਣਿਆ ਹੋਇਆ ਅਤੇ ਇਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਪੁਲ ਡਿੱਗਣ ਦੇ ਕਗਾਰ 'ਤੇ ਆ ਪੂਰਾ।
ਮੈਂ ਕਿਹਾ ਹੈਂ ਦੇਖੀ ਦੇਖੀ ਦੇਖੀ, ਇਹਦਾ ਮਹਾਦਰਾ ਮੋੜਦਾ ਇੱਧਰ ਨੂੰ।
ਅਤੇ ਆਹ ਦੇਖੋ ਵੀ ਥੱਲੇ ਜਿਹੜਾ ਗੰਦਗੀ ਦਾ ਢੇਰ ਬਣਿਆ ਪਿਆ ਅਤੇ ਆਹ ਪਾਣੀ ਦੇਖ ਲਓ ਵੀ ਨ ਕਹਿ ਦਈਏ ਫੈਕਟਰੀਆਂ ਦਾ ਪਾਣੀ ਆਈ ਜਾਂਦਾ ਅਤੇ ਪਾਣੀ ਕਿੱਥੋਂ ਦਾ ਸਾਫ਼ ਰਹਿ ਜੂਗਾ।
ਲੈ, ਮੈਂ ਵੀਡੀਓ ਬਣਾਉਣ ਲੱਗ ਗਿਆ ਨਾਲ ਹੀ ਮੋੜ ਕੇ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ।